ਕਪੋ ਸਾਤ ਨਾਮਵਾਹੇ ਗੁਰ ਸਤ ਮੈਂ ਨਾਮਵਾਹੇ ਗੁਰ ਸਤ ਲਾਹੋ ਬਾਈ ਗੁਰ ਸਤ ਨਾ

sat naam vahe guru sat naam vahe guru sat naam vahe sat naam vahe sat naam vahe sat naam vahe

ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਸ ਵਾਹਿਗੁਰੂ ਜੀ ਤੁਹਾਨੂੰ ਸਤ ਨਾਮ ਸ੍ਰੀ ਵਾਹਿਗੁਰੂ ਸਭ ਜੀ ਜੈ ਸ੍ਰੀ ਮਨਲਾ ਚੌਥਾ ਕਰ ਪਹਿਲਾ ਜੋਪਦੀ ਇੱਕ ਓੰਕਾਰ ਸਤਗੁਰ ਪਰਸਾਦ ਮੇਰਾ ਹੀ ਅਰੇ ਰਤਨ ਨਾਮ ਹਰਿ ਵਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦੀਓ ਰ ਨ ਲਾਥਾ ਮੇਰਾ ਹੀਰ ਰਥ ਨਾਮ ਹਰ ਕਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੀ ਖੇਲ ਵਿਖ ਦੁਖ ਉਤਰੇ ਮਾ ਭਜ ਰਾਮ ਨਾਮ ਸਭ ਅਰਥਾ ਗੁਰ ਪੂਰਾ ਹਰ ਨਾਮ ਦਰੜਾਇ ਬਿਨ ਨਾ ਜੀਵਨ ਬਿਥਾ ਆ ਨਿਤ ਫਟਾ ਤਨ ਸਾਧੂ ਚਰਨ ਸੇਵੇ ਕਹੂੰ ਜਨ ਸਭ ਜਨਮ ਅਕਾਥ ਜੇਦ ਸਾਉ ਚਰਨ ਸਾਧ ਪਗ ਸੇਵੇ ਜਨ ਸਭਿਓ ਜਨਮ ਅਸਨਾਥਾ ਯਾ ਨੀਨੇ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮ ਅੰਦਰੇ ਕੋ ਗੁਰ ਅੰਚਲ ਦੀਜੈ ਜਨ ਨਾਨਕ ਚਲ ਹੈ ਨੰਥਾ ਹਮ ਅੰਦਰੇ ਗਿਆਨ ਹੀਨੇ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮ ਅੰਧੇ ਕੋ ਗੁਰ ਅੱਖਲ ਤੀਜਾ ਜਨ ਨਾਨਕ ਚਲ ਹੈ ਮਿਲੰਥਾ ਵਾਝ ਗੁਰ ਜੀ ਕਾ ਖਾਲਸਾ ਵਾਝ ਗੁਰ ਜੀ ਕੀ ਫਤਿਹ